ਅੱਜ ਦੀ ਘੜੀ 1100 ਤੋਂ 1200 ਰੁਪਏ ਚ ਚੱਲੀ ਜਾਂਦਾ ਰੇਟ।
ਫੈਕਟਰੀ ਦਾ ਰੇਟ।
ਫੈਕਟਰੀ ਦਾ ਰੇਟ।
ਜੀ।
ਜੇ 2-2.5 ਕੁਇੰਟਲ ਦਾ ਵੀ ਤੁਸੀਂ ਬੂਟਾ ਕਰ ਲਿਆ, 2000 ਦਾ ਵੀ ਕਰ ਲਿਆ, ਕਿੱਲੇ 'ਚ 700 ਬੂਟਾ ਲਾਇਆ ਤਾਂ 14 ਲੱਖ ਹੋ ਗਿਆ।
ਜੀ।
ਮੈਂ ਤਾਂ ਇਹ ਜਿਹੜਾ ਪ੍ਰੋਸੈਸ ਦੱਸਦਾ, ਇਹ 10 ਤੋਂ 15 ਦੇ ਵਿੱਚ ਵਿੱਚ ਜਿੰਨੀ ਕੁ ਤੁਸੀਂ ਸੇਵਾ ਕਰਦੇ ਹੋ, ਵੀ 10 ਲੱਖ ਤਾਂ ਮਿਨੀਮਮ ਲਗਭਗ ਕਿੱਲੇ 'ਚ ਆ ਹੀ ਜਾਂਦਾ ਹੈ।
ਜੀ।
ਉਹ ਤੁਹਾਡੀ ਸੇਵਾ ਤੇ ਹੈ, ਜਿਵੇਂ ਆਹ ਭਾਈ ਸਾਹਿਬ ਨੇ ਹੁਣ ਕਰ ਰੱਖਿਆ, ਪੂਰਾ ਸਫਾਈ ਰੱਖਦੇ ਆ। ਹੁਣ 1 ਸਾਲ 4 ਮਹੀਨੇ, 1 ਸਾਲ 4 ਮਹੀਨੇ ਆ ਜੀ, 1 ਸਾਲ 4 ਮਹੀਨਿਆਂ 'ਚ ਆਹ ਦੇਖੋ ਹੁਣ 15 ਫੁੱਟ ਤੋਂ ਉੱਤੇ ਇਹਨਾਂ ਦੀ ਕਰ ਰੱਖੀ ਇਹਨਾਂ ਨੇ ਗਰੋਥ, ਤੇ ਇਹ ਕਿਵੇਂ ਨਾ ਨਿਕਲੂਗਾ ਆਊਟਪੁੱਟ ਇਹਦੇ ਚੋਂ।
ਜੀ
ਬਾਕੀ ਖਰੀਦਣ ਵਾਲੇ ਅਸੀਂ ਵੀ ਆਪ ਹੀ ਆ।
ਹਾਂਜੀ।
ਸਤੰਬਰ ਮਹੀਨੇ 'ਚ ਅੱਜ ਦੀ ਘੜੀ ਅਸੀਂ 1000 ਰੁਪਏ ਕੁਇੰਟਲ ਖਰੀਦੀ ਜਾਂਦੇ ਆ।
ਠੀਕ ਹੈ ਜੀ। ਪੇਮੈਂਟ ਕੈਸ਼ ਦਿੰਦੇ ਹੋ ਸਾਰਾ?
ਪੇਮੈਂਟ ਕੈਸ਼, ਜਿਹੜੇ ਉਹ ਵੀ ਸਾਡਾ ਖਰਚਾ, ਬਾਕੀ ਸਾਡਾ ਸਾਰਾ ਆਪਦਾ ਹੀ ਖਰਚਾ ਹੁੰਦਾ ਹੈ। ਉਹ ਦੂਰੀ ਤੈਅ ਕਰਦੀ ਹੈ ਕਿ 10-20 ਰੁਪਏ ਇੱਧਰ ਉੱਧਰ ਹੁੰਦਾ ਰਹਿੰਦਾ ਹੈ।
ਹਾਂਜੀ।
1000 ਤਾਂ ਮੰਨ ਕੇ ਚੱਲੋ ਲਗਭਗ ਰੇਟ ਇਹਦਾ।
ਠੀਕ ਹੈ ਜੀ। ਬੜੇ ਕਿਸਾਨ ਭਰਾਵਾਂ ਨੂੰ ਇਹ ਡਰ ਆ ਜੀ, ਕਹਿੰਦੇ ਸਫੈਦਾ ਲੱਗੀ ਬਹੁਤ ਜਾਂਦਾ ਪੰਜਾਬ 'ਚ, ਰੇਟ ਘਟੂਗਾ, ਕਹਿੰਦੇ ਇੰਨੀ ਖਪਤ ਕਿੱਥੇ ਹੋਊਗੀ। ਖਪਤ ਵੀ ਦੱਸ ਦਿਓ ਪੰਜਾਬ 'ਚ ਕਿੱਥੇ ਕਿੱਥੇ ਹੈਗੀ ਹੈ ਜੀ।
ਮੈਂ ਕਹਿੰਦਾ ਹਜੇ ਤੱਕ ਤਾਂ 70% ਮਾਲ ਜਿਹੜਾ ਹੈਗਾ ਆਸਟ੍ਰੇਲੀਆ ਤੋਂ ਇੰਪੋਰਟ ਹੋਈ ਜਾਂਦਾ ਹੈ ਇੰਡੀਆ 'ਚ।
ਆਪਣੇ ਇੰਡੀਆ 'ਚ।
ਫੈਕਟਰੀ ਵਾਲੇ ਤਾਂ ਆਬਾ ਆਬਾ ਕਰੀ ਜਾਂਦੇ ਆ ਵੀ ਸਾਨੂੰ ਮਾਲ ਦਿਓ।
ਅੱਛਾ ਜੀ।
ਜ਼ਿਮੀਂਦਾਰਾਂ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਹੁਣ ਥੋੜੀ ਸੋਝੀ ਆਈ ਜਾਂਦੀ ਹੈ, ਲਾਈ ਵੀ ਜਾਂਦੇ ਆ ਤੇ ਕਰੀ ਜਾਂਦੇ ਆ, ਤੇ ਕਈ ਆਊਟਪੁੱਟ ਕੱਢੀ ਵੀ ਜਾਂਦੇ, ਚੰਗੀ ਆਊਟਪੁੱਟ ਨਿਕਲੀ ਜਾਂਦੀ ਇਹਦੇ ਚੋਂ।
ਹੂੰ। ਜੀ। ਤੇ ਜਿਹੜੀਆਂ ਅਫਵਾਹਾਂ ਫੈਲਦੀਆਂ ਨੇ, ਕਈਆਂ ਕਹਾਈਆਂ ਗੱਲਾਂ ਹੁੰਦੀਆਂ, ਫੇਸਬੁੱਕ ਤੇ ਬੈਠੇ ਲੋਕ ਕਮੈਂਟ ਕਰੀ ਜਾਂਦੇ ਆ, ਕਹਿੰਦੇ ਪੰਜਾਬ ਨੂੰ ਬਰਬਾਦ ਕਰ ਦੂਗਾ ਸਫੈਦਾ। ਦੇਸੀ ਸਫੈਦੇ ਦੇ ਵਿੱਚ ਤੇ ਕਲੋਨ ਸਫੈਦੇ ਦੇ ਵਿੱਚ ਥੋੜਾ ਫਰਕ ਦੱਸਿਓ ਜੀ।
ਇਹਦੇ 'ਚ ਕੀ ਹੈ, ਬਸ ਆਹ ਟਹਿਣੀ ਆਪਣੇ ਆਪ ਝੜਦੀ ਜਾਊਗੀ, ਜਿਵੇਂ ਆਮ ਡਾਹਣੇ ਨਿਕਲ ਜਾਂਦੇ ਆਪਣੇ ਜਿਹੜੇ ਆਮ ਦੇਸੀ ਸਫੈਦੇ ਹੁੰਦੇ ਜਿਹੜੇ। ਤੇ ਇਹਦੇ ਜਿਹੜੇ ਹੈਗੇ ਆ, ਮਤਲਬ ਟਾਹਣੀ ਨਿਕਲੀ, ਇਹਦੇ ਪੱਤਾ ਸੀਗਾ ਪਹਿਲਾਂ, ਹੁਣ ਇਹਨੇ ਬਸ ਸੁੱਕ ਗਈ ਨਾ, ਇਹਨੇ ਆਪਣੇ ਆਪ ਝੜ ਜਾਣੀ।
ਹਾਂਜੀ ਹਾਂਜੀ। ਹਾਂਜੀ।
ਇਹਨੂੰ ਆ ਹੁਣ ਤਾਂ ਆਪਾਂ ਤੋੜਤਾ, ਇਹ ਤੋੜਨ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਝੜਦਾ ਜਾਊਗਾ ਇਹ, ਉੱਤੇ ਟੂਸਾ ਨਿਕਲਦਾ ਜਾਂਦਾ ਬਸ।
ਠੀਕ ਹੈ ਜੀ। ਹਾਂਜੀ।
ਤੇ ਜਿਹੜਾ ਉਹ ਹੁੰਦਾ ਦੂਜਾ ਆਪਣਾ ਦੇਸੀ ਹੁੰਦਾ, ਉਹਦੇ ਇੱਥੇ ਆ ਜਿਹੜੀ ਹੈਗੀ ਹੈ ਉਹ ਡਾਹਣਾ ਇੱਥੇ ਮੋਟਾ ਹੋ ਜਾਣਾ ਇਹਨੇ, ਤੇ ਉਹ ਫਿਰ ਛਾਂ ਵੀ ਕਰੂਗਾ, ਉਹਦਾ ਮੁੱਢ ਵੀ ਵੱਡਾ ਹੋਈ ਜਾਊਗਾ ਤੇ ਫਸਲ ਵੀ ਮਾਰੂਗਾ, ਪਾਣੀ ਵੀ ਜ਼ਿਆਦਾ ਪੀਊਗਾ।
ਜੀ। ਹਾਂਜੀ। ਜੀ। ਤੇ ਇਹ ਤਿਆਰ ਕਿੰਨੇ ਟਾਈਮ ਦੇ ਵਿੱਚ ਹੋ ਜਾਂਦਾ, ਜਿਵੇਂ ਇਹ ਲੱਗਿਆ ਹੋਇਆ ਜੀ?
ਇਹ ਮਤਲਬ ਪੂਰਾ ਪਲਾਟ ਹੈਗਾ ਤਾਂ 5 ਸਾਲ ਲੱਗ ਜਾਂਦੇ ਇਹਨੂੰ ਤਿਆਰ ਹੋਣ ਲੱਗਿਆ।
ਠੀਕ ਹੈ ਜੀ।
ਥੋੜਾ ਜਿਹਾ ਗੈਪ ਜ਼ਿਆਦਾ ਰੱਖਿਆ, ਜਿਵੇਂ ਉਹ ਉੱਥੇ ਪਰਲੇ ਪਾਸੇ 12 ਫੁੱਟ ਦਾ ਗੈਪ, ਇੱਥੇ ਆਪਣਾ 10 ਫੁੱਟ ਹੀ ਹੈ ਗੈਪ। ਇਸ ਤੋਂ ਬਾਅਦ ਹੁਣ ਪ੍ਰੋਸੈਸ ਕਰਕੇ 12-13 ਫੁੱਟ ਦਾ ਗੈਪ ਰੱਖਿਆ ਹੋਇਆ ਹੈ, ਜਾਂ ਵੱਟਾਂ ਤੇ ਲਾ ਦਿੰਦੇ, ਵੱਟਾਂ ਤੇ 4 ਸਾਲਾਂ 'ਚ ਹੀ ਹੋ ਜਾਣਾ ਇਹਨਾਂ ਨੇ।
ਹਾਂਜੀ। ਜੀ। ਅੱਛਾ ਜੀ।
4 ਸਾਲਾਂ 'ਚ ਹੀ ਮੰਨ ਕੇ ਚਲੋ ਜਿੰਨੀ ਤੁਸੀਂ ਇਨਵੈਸਟਮੈਂਟ ਕਰੀ ਜਾਂਦੇ ਹੋ, ਸਰਕਾਰ ਤਾਂ 14 ਸਾਲ ਲਾਉਂਦੀ ਦੁੱਗਣੇ ਹੋਣ ਲੱਗਿਆ, 100 ਗੁਣਾ ਕਰ ਦੇਣਾ ਇਹਨੇ ਸਿਰਫ 5 ਸਾਲਾਂ 'ਚ ਤੁਹਾਨੂੰ।
5 ਸਾਲਾਂ 'ਚ।
ਜਿੰਨਾ ਤੁਸੀਂ ਇਨਵੈਸਟਮੈਂਟ ਅੱਜ ਕਰਤੀ, ਸਿਰਫ 5 ਸਾਲਾਂ 'ਚ ਪੈਸਾ 100 ਗੁਣਾ ਹੋ ਜਾਂਦਾ।
ਜੀ। ਜਿਵੇਂ ਇਹ ਹੁਣ ਪਲਾਂਟ ਲੱਗੇ ਹੋਏ ਆ ਜੀ, ਏਕੜ ਦੇ ਵਿੱਚ 600-700 ਪਲਾਂਟ ਲੱਗਿਆ ਹੋਇਆ, ਤੇ ਜੇ ਆਪਾਂ 5 ਸਾਲਾਂ ਨੂੰ ਗੱਲ ਕਰੀਏ, ਇਹਦਾ ਐਵਰੇਜ weight ਕੀ ਆਉਂਦਾ ਹੈਗਾ, ਰੇਟ ਦੀ ਵੀ ਗੱਲ ਕਰੀਏ ਤਾਂ ਕਿੰਨੀ ਆਮਦਨ ਹੁੰਦੀ ਹੈ ਜੀ
ਹਾਂਜੀ ਹਾਂਜੀ। ਹਾਂ ਹਾਂ। ਇਹਦੇ ਲਗ weight ਇਹਦਾ 2 ਤੋਂ 3 ਕੁਇੰਟਲ ਦੇ ਕਰੀਬ ਕਰੀਬ ਰਹਿ ਜਾਂਦਾ ਹੈ।
ਐਵਰੇਜ ਸਾਰੇ ਪਲਾਂਟਾਂ?
ਐਵਰੇਜ ਜੇ ਲਾਈਏ, 2 ਕੁਇੰਟਲ ਦੀ ਵੀ ਲਾਈਏ ਤਾਂ ਵੀ 2000 ਦਾ ਪੌਦਾ ਹੋ ਜਾਂਦਾ ਲਗਭਗ ਇੱਕ।
ਹੂੰ। ਠੀਕ ਹੈ ਜੀ।
ਤੇ ਜੇ ਮੰਨ ਲਓ 700 ਰੁਪਏ ਲਾਏ, ਉਹੀ ਗੁਣਾ ਕਰੋਗੇ ਤਾਂ ਸਾਰਿਆਂ ਨੂੰ ਆਉਂਦਾ ਹੈ।
ਹਾਂਜੀ।
ਆਮ ਹਰੇਕ ਕਿਸਾਨ ਨੂੰ ਇੱਥੇ ਆਣਾ ਹੀ ਪੈਣਾ ਹੈ, ਕਿਉਂਕਿ ਆਮ।